ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਬਾਬਾ ਫਰੀਦ ਜੀ ਦਾ ਮੇਲਾ ਆ ਚੁੱਕਿਆ ਤੇ ਉਸ ਤਹਿਤ ਆਪਾਂ ਸਿਮਰੇ ਵਾਲੇ ਪਿੰਡ ਪਹੁੰਚੇ ਆ। ਸਰਪੰਚ ਗੁਰਮੀਤ ਸਿੰਘ ਜੀ, ਜੋ ਕਿ ਕੈਂਸਰ ਦੀ ਦਵਾਈ ਬਹੁਤ ਸਾਲਾਂ ਦੀ ਵਿੱਚ, ਬਹੁਤ ਪਿਛਲੇ ਸਾਲਾਂ ਤੋਂ ਸੇਵਾ ਕਰ ਰਹੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਗੁਰਮੀਤ ਸਿੰਘ, ਸਾਬਕਾ ਸਰਪੰਚ ਸਿਮਰੇਵਾਲਾ। ਮੈਂ ਕਾਫੀ ਲੰਮੇ ਅਰਸੇ ਤੋਂ ਭੈਣ ਭਰਾਵਾਂ ਦੀ, ਹੋਰ ਵੀਰਾਂ, ਬਾਹਰਲੇ ਨੇੜੇ ਤੇੜੇ ਦੇ ਸਾਰੇ ਭੈਣ ਭਰਾਵਾਂ ਦੀ ਕੈਂਸਰ ਦੀ ਸੇਵਾ ਕਰਦਾ ਹੈ, ਜੇ ਕਿ ਬੜੀ ਬਹੁਤ ਹੀ ਉਹ ਪ੍ਰਫੁੱਲਤ ਹੋ ਰਹੀ ਹੈ। ਇਸ ਕਰਕੇ ਜਿੰਨਾ ਵੀ ਭੈਣ ਭਰਾਵਾਂ ਨੂੰ ਕੋਈ ਰੱਬ ਨਾ ਕਰੇ ਪ੍ਰੋਬਲਮ ਆਉਂਦੀ ਹੈ ਤਾਂ ਦਰਸ਼ਨ ਦੇਣ, ਮੈਂ ਤੁਹਾਨੂੰ ਬਿਲਕੁਲ 100% ਅਸੀਂ ਸਹੀ ਕਰਾਂਗੇ। ਦੂਸਰੇ ਨੰਬਰ ਤੇ ਆਈਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਰੇ ਸੰਗਤਾਂ ਨੂੰ ਬਾਬਾ ਫਰੀਦ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਸਰਪੰਚ ਸਾਹਿਬ, ਮੈਂ ਸੁਣਿਆ ਵੀ ਭਾਵੇਂ ਕੈਂਸਰ ਚੌਥੀ ਸਟੇਜ ਦੇ ਵਿੱਚ ਵੀ ਹੋਵੇ, ਉਹ ਵੀ ਠੀਕ ਹੋ ਜਾਂਦੀ।
ਇਹ ਮੈਨੂੰ ਆਪ ਨੂੰ ਚੌਥੀ ਸਟੇਜ ਸੀ ਕੈਂਸਰ ਜੀ।
ਠੀਕ ਹੈ ਜੀ।
ਹਾਂਜੀ, ਤੇ ਮੈਨੂੰ 14-15 ਸਾਲ ਹੋ ਗਏ। ਮੈਂ ਹੁਣ ਆਪ ਬਿਲਕੁਲ ਸਹੀ ਸਲਾਮਤ ਹੈ ਤੇ ਬਾਕੀ ਹੋਰ ਬਥੇਰੇ ਜੇ 90% ਰਿਜ਼ਲਟ ਆ ਰਿਹਾ ਸਾਡੀ ਦਵਾਈ ਦਾ, ਜਿਹੜੇ ਕਿ ਵਾਹਿਗੁਰੂ ਨੇ ਕਿਰਪਾ ਕੀਤੀ ਆ।
ਤੇ ਕੀ ਮੇਨ ਐਡਰੈਸ ਕੀ ਹੈ, ਉਹ ਵੀ ਸੰਗਤਾਂ ਨੂੰ ਬਿਆਨ ਕਰੋ।
ਹਾਂਜੀ, ਮੇਰਾ ਜੀ ਐਡਰੈਸ ਹੈ ਜੀ ਗੁਰਮੀਤ ਸਿੰਘ, ਸਾਬਕਾ ਸਰਪੰਚ, ਵੈਦ ਸਿਮਰੇਵਾਲਾ। ਪਿੰਡ ਸਿਮਰੇਵਾਲੇ ਤੋਂ ਆਉਣ ਵਾਸਤੇ faridkot ਤੋਂ ਹਰ 20 ਮਿੰਟ ਬਾਅਦ ਮਿੰਨੀ ਬੱਸ ਚੱਲਦੀ ਹੈ। ਮਿੰਨੀ ਬੱਸ ਚੱਲਦੀ, ਜਦੋਂ ਮਰਜ਼ੀ ਉੱਥੇ faridkot ਬੱਸ ਅੱਡੇ 'ਤੇ ਆ ਜਾਓ ਤੇ ਮਿੰਨੀ ਬੱਸ 'ਤੇ ਤੁਸੀਂ ਬਹਿ ਕੇ ਸਾਡੇ ਪਿੰਡ ਆ ਸਕਦੇ ਆ ਸਿਮਰੇ ਵਾਲੇ। ਐਤਵਾਰ ਨੂੰ ਬੱਸ ਨਹੀਂ ਆਉਂਦੀ, ਐਤਵਾਰ ਨੂੰ ਸਾਨੂੰ ਫੋਨ ਕਰ ਦਿਓ, ਅਸੀਂ ਆਪ ਆ ਕੇ ਲੈ ਜਾਵਾਂਗੇ। ਇਹ ਫਿਰੋਜ਼ਪੁਰ ਤੋਂ ਵੀ ਆਉਣ ਦਾ ਰਸਤਾ ਹੈ ਤੇ faridkot ਤੋਂ ਵੀ ਆਉਣ ਦਾ ਰਸਤਾ ਜੀ। ਵਾਹਿਗੁਰੂ ਜੀ।
ਮੋਬਾਈਲ ਨੰਬਰ ਆਪਣਾ ਕੰਟੈਕਟ ਕਰਨਾ ਚਾਹੁੰਦਾ ਹਾਂ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈ ਜੀ 75890 31110, 75890 31110 ਹੈ ਜੀ।
ਬਹੁਤ ਧੰਨਵਾਦ ਜੀ। ਸਰਪੰਚ ਸਾਹਿਬ ਕਾਫੀ ਟਾਈਮ ਤੋਂ ਜਿਹੜੀ ਇਹ ਸੇਵਾ ਨਿਭਾ ਰਹੇ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਦਾ ਲਿਖਿਆ ਵੀ ਹੋਇਆ ਉੱਪਰ ਕੀ ਲਿਖਿਆ ਹੋਇਆ, ਦਵਾਈ ਮੈਂ ਦਿੰਦਾ ਹਾਂ, ਆਰਾਮ ਵਾਹਿਗੁਰੂ ਕਰਦਾ। ਬਹੁਤ ਭਰੋਸਾ ਇਹਨਾਂ ਨੂੰ ਪ੍ਰਮਾਤਮਾ ਤੇ। ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ ਜੀ।